ਬਹੁਤ ਸੰਘਣਾ ਬਾਜ਼ਾਰ ਆ ਇਹ, ਦੇਖ ਸਕਦੇ ਹੋ ਨਾਲ ਨਾਲ ਦੁਕਾਨਾਂ ਨੇ ਸਾਰੀਆਂ ਇਹ ਮਾਰਕੀਟ ਦੇ ਵਿੱਚ। ਆ ਕੁਛ ਲਹਿੰਗੇ ਬਾਹਰ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਖੰਨੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਖੰਨੇ ਸ਼ਹਿਰ ਦਾ ਬਾਜ਼ਾਰ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ ਪਿੱਛੇ, ਸਾਰੀ ਮਾਰਕੀਟ ਹੈ, ਸੋ ਦਿਖਾਉਂਦੇ ਹਾਂ ਸਾਰਾ ਬਾਜ਼ਾਰ। ਲਓ ਜੀ, ਇੱਥੋਂ ਇਹ ਸਾਰਾ ਬਾਜ਼ਾਰ ਸ਼ੁਰੂ ਹੈ ਖੰਨੇ ਸ਼ਹਿਰ ਦਾ। ਆਲੇ ਦੁਆਲੇ ਤੁਸੀਂ ਦੁਕਾਨਾਂ ਦੇਖ ਸਕਦੇ ਹੋ। ਇੱਥੋਂ ਹੀ ਕੱਪੜੇ ਵਾਲੀਆਂ, ਜੁੱਤੀਆਂ ਵਾਲੀਆਂ ਸਾਰੀਆਂ ਦੁਕਾਨਾਂ ਹਨਾ ਸ਼ੁਰੂ ਹੋ ਜਾਂਦੀਆਂ ਨੇ। ਇਹ ਬਹੁਤ ਵੱਡੀ ਮਾਰਕੀਟ ਹੈ। ਇਹ ਸਾਰਾ ਪਾਰਕਿੰਗ ਵਾਲਾ ਏਰੀਆ ਹੈ, ਜਿੱਥੇ ਤੁਸੀਂ ਇਹ ਗੱਡੀਆਂ ਖੜੀਆਂ ਦੇਖ ਰਹੇ ਹੋ। ਇੱਥੇ ਗੱਡੀਆਂ ਪਾਰਕ ਕਰਦੇ ਨੇ ਤੇ ਫਿਰ ਇਸ ਤੋਂ ਅੱਗੇ ਗੱਡੀਆਂ ਪਾਰਕ ਕਰਕੇ, ਮੋਟਰਸਾਈਕਲ ਪਾਰਕ ਕਰਕੇ ਪੈਦਲ ਬਾਜ਼ਾਰ ਦੇ ਵਿੱਚ ਜਿਹੜਾ ਜਾਣਾ ਪੈਂਦਾ। ਬਹੁਤ ਵੱਡਾ ਇਹ ਬਾਜ਼ਾਰ ਹੈ, ਵੱਡੀਆਂ ਵੱਡੀਆਂ ਇਹਦੇ 'ਚ ਕੱਪੜੇ ਵਾਲੀਆਂ ਦੁਕਾਨਾਂ ਹੈਗੀਆਂ ਨੇ। ਇਹ ਸਾਰਾ ਆਪਾਂ ਦਿਖਾਉਂਦੇ ਆ ਤੇ ਬਹੁਤ ਵੱਡੇ ਵੱਡੇ ਕੱਪੜਿਆਂ ਵਾਲੇ ਸ਼ੋਰੂਮ ਹਨਾ, ਦੋਨੋਂ ਸਾਈਡ ਤੁਸੀਂ ਦੇਖ ਸਕਦੇ ਹੋ। ਤੇ ਚੱਲਦੇ ਆ ਅੰਦਰ ਮਾਰਕੀਟ ਦੇ। ਤੇ ਇੱਥੋਂ ਹੀ ਆ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ, ਕੁਛ ਨਾਲ ਨਾਲ ਜਵੈਲਰੀ ਵਾਲੀਆਂ ਦੁਕਾਨਾਂ। ਇੱਥੋਂ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਚੱਲਦੇ ਹਾਂ ਆਪਾਂ ਸਾਰਾ ਬਾਜ਼ਾਰ ਦੇਖਦੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ ਕੱਪੜੇ ਵਾਲੀਆਂ ਵੱਡੀਆਂ ਵੱਡੀਆਂ ਦੁਕਾਨਾਂ। ਤੇ ਸ਼ਾਮ ਦਾ ਟਾਈਮ ਹੈ, ਸ਼ਾਮ ਦੇ ਟਾਈਮ ਬਹੁਤ ਕਰਾਊਡ ਰਹਿੰਦਾ ਮਾਰਕੀਟ ਦੇ ਵਿੱਚ। ਵੈਸੇ ਤਾਂ ਸਾਰਾ ਦਿਨ ਹੀ ਕਰਾਊਡ ਰਹਿੰਦਾ, ਸਾਰਾ ਦਿਨ ਦੇ ਵਿੱਚ ਵੀ ਇੱਥੇ ਬਹੁਤ ਕਸਟਮਰ ਹੁੰਦੇ ਨੇ ਹਨਾ ਮਾਰਕੀਟ ਦੇ ਵਿੱਚ। ਬਹੁਤ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਇੱਥੇ ਹੈਗੀਆਂ ਨੇ। ਲਓ ਜੀ, ਦੋਨੋਂ ਸਾਈਡ ਕੱਪੜੇ ਜਿਹੜੇ ਬਾਹਰ ਡਿਸਪਲੇ ਕੀਤੇ ਹੋਏ ਨੇ। ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂ। ਕੁੜੀਆਂ ਵਾਲੇ, ਮੁੰਡੇ ਵਾਲੇ ਕੱਪੜੇ ਹਨਾ, ਤੇ ਜੁੱਤੀਆਂ ਵਾਲੀਆਂ ਦੁਕਾਨਾਂ, ਜਿਵੇਂ ਆਹ ਸੂਟ ਬਾਹਰ ਲਾਏ ਹੋਏ ਨੇ, ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਕੱਪੜਾ ਬਹੁਤ ਜ਼ਿਆਦਾ ਮਿਲ ਜੂ, ਬਹੁਤ ਜ਼ਿਆਦਾ ਕੁਆਂਟੀਟੀ ਹੈ ਕੱਪੜੇ ਦੀ। ਦੋਨੋਂ ਸਾਈਡ ਮਾਰਕੀਟ ਹੈ ਇਹ। ਲਓ ਜੀ, ਜਾਕਟਾਂ ਹਨਾ, ਕੋਟ ਪੈਂਟ ਵਾਲੀਆਂ ਦੁਕਾਨਾਂ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਮਿਲ ਜੂ। ਜੋ ਕੁਛ ਜਵੈਲਰੀ ਸ਼ਾਪਸ। ਲਓ ਜੀ, ਇੱਧਰ ਸੂਟ ਜਿਵੇਂ ਲਾਏ ਹੋਏ ਨੇ ਬਾਹਰ ਹਨਾ। ਆ ਜੁੱਤੀਆਂ ਲਾਈਆਂ ਹੋਈਆਂ ਨੇ ਬਾਹਰ, ਦੇਖ ਸਕਦੇ ਹੋ। ਆ ਕੁਛ ਕੁੜੀਆਂ ਵਾਲਾ ਸਮਾਨ ਹਨਾ, ਏਅਰਿੰਗਸ ਵਗੈਰਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਕੱਪੜੇ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲ ਜਾਣਗੀਆਂ। ਬਹੁਤ ਸੰਘਣਾ ਬਾਜ਼ਾਰ ਆ ਇਹ, ਦੇਖ ਸਕਦੇ ਹੋ ਨਾਲ ਨਾਲ ਦੁਕਾਨਾਂ ਨੇ ਸਾਰੀਆਂ ਇਹ ਮਾਰਕੀਟ ਦੇ ਵਿੱਚ। ਦੋਨੋਂ ਸਾਈਡ ਦੇਖ ਸਕਦੇ ਹੋ ਕੱਪੜੇ ਬਾਹਰ ਜਿਹੜੇ ਹਨਾ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਇਹ ਖੰਨੇ ਦੀ ਮਾਰਕੀਟ ਦੇ ਵਿੱਚੋਂ ਵਿਆਹਾਂ ਦੀ ਸ਼ਾਪਿੰਗ ਬਹੁਤ ਜ਼ਿਆਦਾ ਕਰਦੇ ਨੇ, ਜਿਨ੍ਹਾਂ ਨੂੰ ਖੰਨਾ ਏਰੀਆ ਲੱਗਦਾ ਹਨਾ, ਖੰਨੇ ਦੀ ਮਾਰਕੀਟ ਲੱਗਦੀ ਆ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਜਿਹੜੀ ਸਾਡੀ ਦੇਖ ਰਹੇ ਹੋ, ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ। ਜੇ ਕੋਈ ਬਾਹਰਲੀ ਕੰਟਰੀ ਤੋਂ ਦੇਖ ਰਿਹਾ, ਉਹ ਵੀ ਦੱਸਿਆ ਕਰੋ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੁੱਤੀਆਂ ਵਾਲੀਆਂ ਦੁਕਾਨਾਂ ਹਨਾ, ਕੁਛ ਆ ਸਜਾਵਟ ਵਾਲਾ ਸਮਾਨ ਸਾਰਾ, ਐਵੇਂ ਦੀਆਂ ਸ਼ਾਪਸ ਤੁਹਾਨੂੰ ਇੱਥੇ ਮਿਲ ਜਾਣਗੀਆਂ। ਲਓ ਜੀ, ਆਹ ਕੁਛ ਇੱਥੇ ਟੀ-ਸ਼ਰਟਾਂ ਹਨਾ ਜਿਵੇਂ ਡਿਸਪਲੇ ਕੀਤੀਆਂ ਹੋਈਆਂ ਨੇ, ਜਵੈਲਰੀ ਸ਼ਾਪਸ ਆ ਗਈਆਂ, ਪਰਾਂਦੇ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਲਓ ਜੀ, ਸਾਰੇ ਸੂਟ ਬਾਹਰ ਡਿਸਪਲੇ ਕੀਤੇ ਹੋਏ ਨੇ ਹਨਾ। ਆ ਕੁਛ ਛੋਟੇ ਬੱਚਿਆਂ ਵਾਲੇ ਕੱਪੜੇ ਵਾਲੀਆਂ ਦੁਕਾਨਾਂ, ਹਰੇਕ ਤਰੀਕੇ ਦਾ ਕੱਪੜਾ ਇਹ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲ ਜੂਗਾ। ਆ ਕੁਛ ਲਹਿੰਗੇ ਬਾਹਰ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਰੈਡੀਮੇਡ ਕੱਪੜੇ ਵਾਲੀਆਂ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਹੈਗੀਆਂ ਨੇ। ਆ ਦੇਖੋ ਸੂਟ ਬਾਹਰ ਲਾਏ ਹੋਏ ਕਾਟਨ ਦੇ ਹਨਾ, ਮੁੰਡੇ ਵਾਲੀਆਂ, ਕੁੜੀਆਂ ਵਾਲੀਆਂ ਟੀ-ਸ਼ਰਟਾਂ, ਛੋਟੇ ਬੱਚਿਆਂ ਵਾਲੇ ਕੱਪੜੇ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਮਿਲ ਜੂ। ਤੇ ਆ ਸਾਹਮਣੇ ਬਹੁਤ ਸੋਹਣੇ ਸੋਹਣੇ ਸੂਟ ਵੀ ਜਿਹੜੇ ਲੱਗੇ ਹੋਏ ਨੇ, ਡਿਸਪਲੇ ਕੀਤੇ ਹੋਏ ਨੇ। ਲਓ ਜੀ, ਕੁਛ ਆ ਦੁਪੱਟੇ, ਫੁਲਕਾਰੀਆਂ, ਐਵੇਂ ਦੀਆਂ ਚੀਜ਼ਾਂ। ਆ ਪਰਸ ਲੱਗੇ ਹੋਏ ਇੱਥੇ, ਪਰਸ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦਾ ਸਾਰਾ ਸਮਾਨ ਇਹ ਮਾਰਕੀਟ ਦੇ ਵਿੱਚੋਂ ਮਿਲ ਜੂ। ਆ ਵੀ ਇੱਥੇ ਦੁਪੱਟੇ, ਫੁਲਕਾਰੀਆਂ ਹਨਾ ਪਈਆਂ ਨੇ। ਲਓ ਜੀ, ਆ ਕੁਛ ਜਵੈਲਰੀ ਵਾਲਾ ਸਮਾਨ ਆ ਗਿਆ ਹਨਾ, ਵਿਆਹਾਂ ਵਾਲਾ ਸਮਾਨ, ਜਾਗੋਆਂ ਪਈਆਂ ਨੇ। ਆ ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ। ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਮਾਰਕੀਟ ਦੇ ਵਿੱਚ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਆਹ ਕੱਪੜੇ ਦੇਖ ਸਕਦੇ ਹੋ, ਕੁੜਤੇ ਹੋ ਗਏ ਜਿਵੇਂ ਹਨਾ, ਬਾਹਰ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਕੱਪੜੇ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਮਾਰਕੀਟ ਆਪਾਂ ਦੇਖਦੇ ਹਾਂ। ਤੇ ਇੱਧਰ ਵਾਲੇ ਪਾਸੇ ਸਾਹਮਣੇ ਕੁਛ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਨਾ। ਲਓ ਜੀ, ਨਾਲ ਨਾਲ ਕੁਛ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਇੱਥੇ ਵੀ ਸੂਟ ਕੁਛ ਬਾਹਰ ਲਾਏ ਹੋਏ ਨੇ। ਲਓ ਜੀ, ਇੱਧਰ ਚੱਲਦੇ ਹਾਂ, ਇੱਧਰੋਂ ਦੇਖਦੇ ਹਾਂ ਸਾਰੀ ਮਾਰਕੀਟ ਜਾ ਕੇ ਆਪਾਂ। ਰੈਡੀਮੇਡ ਕੱਪੜੇ ਤੇ ਸੂਟ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਮਾਰਕੀਟ ਦੇ ਵਿੱਚ ਮਿਲ ਜਾਣਗੀਆਂ। ਤੇ ਇੱਧਰੋਂ ਆਹ ਗਲੀ ਜਾ ਕੇ ਫੇਰ ਰੋਡ ਤੇ ਚੜ੍ਹ ਜਾਂਦੀ ਹੈ ਵੱਡੇ ਦੇ। ਇੱਕ ਪਾਸਿਓਂ ਆਪਾਂ ਮਾਰਕੀਟ ਤੇ ਚੱਲੇ ਸੀ ਤੇ ਦੂਸਰੀ ਸਾਈਡ ਆ ਗਏ। ਤੇ ਇੱਥੇ ਵੀ ਕਾਫੀ ਸਾਰੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ। ਲਓ ਜੀ, ਇੱਥੇ ਵੀ ਕਾਫੀ ਸਾਰਾ ਡੇਲੀ ਵਰਤੋਂ ਵਾਲਾ ਜਿਹੜਾ ਸਮਾਨ, ਐਵੇਂ ਦੀਆਂ ਸਾਰੀਆਂ ਦੁਕਾਨਾਂ ਹਨਾ ਹੈਗੀਆਂ ਨੇ। ਤੇ ਇੱਥੋਂ ਪਿੱਛੇ ਨੂੰ ਚੱਲਦੇ ਹਾਂ, ਅੱਗੇ ਦੀ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਵਾਂਗੇ ਜਾ ਕੇ। ਇੱਥੇ ਵੀ ਕੁਛ ਪੈਂਟਾਂ ਹਨਾ, ਕੱਪੜੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ ਇਹ, ਸ਼ਹਿਰ ਖੰਨੇ ਦੀ ਮਾਰਕੀਟ ਹੈ ਜਿਹੜੀ। ਇੱਧਰਲੀ ਸਾਈਡ ਵੀ ਤੁਸੀਂ ਦੁਕਾਨਾਂ ਜਿਹੜੀਆਂ ਦੇਖ ਸਕਦੇ ਹੋ, ਕੁਛ ਕੁ ਕੱਪੜੇ ਵਾਲੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਮਾਰਕੀਟ ਆਪਾਂ ਸਾਰੀ ਜਾ ਕੇ। ਸੂਟਾਂ ਵਾਲੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਆ, ਕੱਪੜਾ ਤੁਹਾਨੂੰ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਇੱਥੋਂ ਮਿਲ ਜੂ ਬਾਜ਼ਾਰ ਦੇ ਵਿੱਚੋਂ। ਸ਼ਾਮ ਨੂੰ ਬਹੁਤ ਕਰਾਊਡ ਰਹਿੰਦਾ ਮਾਰਕੀਟ ਦੇ ਵਿੱਚ, ਬਹੁਤ ਰੌਣਕ ਰਹਿੰਦੀ ਹੈ। ਬਾਕੀ ਜਦੋਂ ਵਿਆਹਾਂ ਦਾ ਸੀਜ਼ਨ ਆਊ ਸਿਆਲਾਂ ਦੇ ਮਹੀਨਿਆਂ 'ਚ, ਇਹ ਤੋਂ ਵੀ ਜ਼ਿਆਦਾ ਇਕੱਠ ਹੁੰਦਾ ਇੱਥੇ ਮਾਰਕੀਟ ਦੇ ਵਿੱਚ। ਇੱਥੇ ਸਾਰੀਆਂ ਦੁਕਾਨਾਂ ਤੇ ਕੱਪੜੇ ਬਾਹਰ ਡਿਸਪਲੇ ਕੀਤੇ ਹੋਏ ਨੇ ਹਨਾ, ਫੁਲਕਾਰੀਆਂ, ਚੁੰਨੀਆਂ, ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਆ। ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ। ਲਓ ਜੀ, ਆ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ। ਆ ਕੁਛ ਲੋਅਰਾਂ, ਟੀ-ਸ਼ਰਟਾਂ ਬਾਹਰ ਲਾਈਆਂ ਹੋਈਆਂ ਨੇ ਹਨਾ। ਲਓ ਜੀ, ਫੁਲਕਾਰੀਆਂ, ਦੁਪੱਟੇ, ਹਰੇਕ ਤਰੀਕੇ ਦਾ ਕੱਪੜਾ ਇੱਥੋਂ ਮਿਲ ਜੂ। ਬਾਕੀ ਸੂਟਾਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਜੁੱਤੀਆਂ ਵਾਲੀਆਂ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆ ਜਿਵੇਂ ਟੀ-ਸ਼ਰਟਾਂ ਵਗੈਰਾ ਹਨਾ, ਸਾਰਾ ਕੁਝ ਬਾਹਰ ਡਿਸਪਲੇ ਕੀਤਾ ਹੋਇਆ। ਸੂਟ ਬਾਹਰ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਸ਼ਾਮ ਦੇ ਟਾਈਮ ਇੱਥੇ ਕਰਾਊਡ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ, ਕਿਉਂਕਿ ਹੁਣ ਗਰਮੀ ਹੈ ਨਾ, ਗਰਮੀ ਕਰਕੇ ਸਾਰੀਆਂ ਮਾਰਕੀਟਾਂ ਦੇ ਵਿੱਚ ਸ਼ਾਮ ਦੇ ਟਾਈਮ ਕਰਾਊਡ ਬਹੁਤ ਜ਼ਿਆਦਾ ਹੁੰਦਾ। ਬਾਕੀ ਤੁਸੀਂ ਦੇਖ ਸਕਦੇ ਹੋ ਕੱਪੜੇ ਬਾਹਰ ਡਿਸਪਲੇ ਕੀਤੇ ਹੋਏ ਨੇ ਹਨਾ। ਲਓ ਜੀ, ਵੱਡੀਆਂ ਵੱਡੀਆਂ ਜੁੱਤੀਆਂ ਵਾਲੀਆਂ ਦੁਕਾਨਾਂ ਆ, ਕੁਛ ਜਵੈਲਰੀ ਵਾਲੀਆਂ ਸ਼ਾਪਸ ਵੀ ਹੈਗੀਆਂ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦੋਨੋਂ ਸਾਈਡ ਮਾਰਕੀਟ ਦੇ ਵਿੱਚ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹੀ ਆ। ਇੱਥੇ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਜੁੱਤੀਆਂ ਬਾਹਰ ਡਿਸਪਲੇ ਕੀਤੀਆਂ ਹੋਈਆਂ ਨੇ।
ਕੁਝ ਨਹੀਂ ਪਤਾ ਜਾਈਏ ਕਿ ਨਾ ਜਾਈਏ।
ਲਓ ਜੀ, ਸੂਟ ਬਾਹਰ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਸੂਟਾਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਇੱਥੋਂ ਮਿਲੂ ਬਾਜ਼ਾਰ ਦੇ ਵਿੱਚੋਂ। ਆਹ ਸੂਟ ਸਾਰੇ ਬਾਹਰ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਇੱਥੇ ਵੀ ਕੱਪੜਾ ਹੈ ਨਾ, ਸੂਟ ਬਾਹਰ ਲਾਏ ਹੋਏ ਨੇ।
ਕਾਫੀ ਵੱਡੀ ਮਾਰਕੀਟ ਹੈ ਇਹ, ਸ਼ਹਿਰ ਖੰਨੇ ਦੀ ਜਿਹੜੀ ਮਾਰਕੀਟ ਹੈ। ਕਾਫੀ ਸਾਰਾ ਟਾਈਮ ਲੱਗਦਾ ਇਹ ਮਾਰਕੀਟ ਨੂੰ ਐਕਸਪਲੋਰ ਕਰਨ ਦੇ ਵਾਸਤੇ। ਤੇ ਆਹ ਸਾਈਡ ਤੋਂ ਆਪਾਂ ਆਏ ਸੀਗੇ ਤੇ ਇੱਥੋਂ ਆਪਾਂ ਮਾਰਕੀਟ ਦੇ ਵਿੱਚ ਐਂਟਰੀ ਕੀਤੀ ਸੀ। ਹੁਣ ਆਹ ਸਾਈਡ ਨੂੰ ਜਾਵਾਂਗੇ। ਇੱਥੇ ਕਾਫੀ ਸਾਰੇ ਕੱਪੜੇ ਵੀ ਬਾਹਰ ਲਾਏ ਹੋਏ ਨੇ ਹਨਾ, ਦੇਖ ਸਕਦੇ ਹੋ ਤੁਸੀਂ। ਆ ਜਿਵੇਂ ਕੱਪੜੇ ਬਾਹਰ ਪਏ ਨੇ, ਐਵੇਂ ਕਾਫੀ ਸਾਰੇ ਦੁਕਾਨਾਂ ਵਾਲਿਆਂ ਨੇ ਕੱਪੜੇ ਬਾਹਰ ਕੱਢ ਕੇ ਲਾਏ ਹੋਏ ਨੇ। ਆਫ ਲਾ ਆਉਂਦੇ ਨੇ ਨਾ ਕੱਪੜਿਆਂ ਦੇ, ਸੇਲ ਦੇ ਵਿੱਚ ਕੱਪੜੇ ਜਿਹੜੇ ਮਿਲ ਜਾਂਦੇ ਨੇ। ਤੇ ਇੱਧਰ ਨਾਲ ਨਾਲ ਕੁਛ ਖਾਣ ਪੀਣ ਵਾਲੀਆਂ ਆ ਗਈਆਂ ਇੱਥੇ ਦੁਕਾਨਾਂ। ਲਓ ਜੀ, ਆ ਜਿਵੇਂ ਆਪਣੇ ਗੋਲ ਗੱਪੇ ਹੋ ਗਏ ਹਨਾ, ਟਿੱਕੀਆਂ ਹੋ ਗਈਆਂ, ਐਵੇਂ ਦੀਆਂ ਦੁਕਾਨਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਲਓ ਜੀ, ਇੱਧਰ ਪਾਰਕਿੰਗ ਵੀ ਬਣੀ ਹੋਈ ਹੈ ਆਹ ਸਾਈਡ। ਤੇ ਇੱਥੋਂ ਚੱਲਦੇ ਹਾਂ ਆਪਾਂ ਬਾਹਰਲੀ ਸਾਈਡ ਨੂੰ। ਇੱਥੇ ਕੁਛ ਆ ਜਿਵੇਂ ਲੋਅਰਾਂ ਹਨਾ, ਪਜਾਮੇ ਲਾਏ ਹੋਏ ਨੇ ਬਾਹਰ, ਕੁੜੀਆਂ ਵਾਲੇ ਟੌਪ, ਕੁੜਤੇ, ਐਵੇਂ ਦੀਆਂ ਸਾਰੀਆਂ ਚੀਜ਼ਾਂ ਦੇਖ ਸਕਦੇ ਹੋ ਤੁਸੀਂ। ਆਹ ਇੱਧਰੋਂ ਸਾਹਮਣੇੋਂ ਆਪਾਂ ਸਾਰਾ ਹੀ ਮਾਰਕੀਟ ਤੁਹਾਨੂੰ ਦਿਖਾਈ ਹੈ ਤੇ ਹੁਣ ਆਪਾਂ ਆਹ ਸਾਈਡ ਨੂੰ ਚੱਲਦੇ ਆਂਗੇ, ਇੱਥੋਂ ਦਿਖਾਉਂਦੇ ਹਾਂ ਸਾਰੀ ਮਾਰਕੀਟ। ਇਹ ਰਸਤਾ ਮੇਨ ਆਉਂਦਾ ਮਾਰਕੀਟ ਦੇ ਵਿੱਚ, ਪਾਰਕਿੰਗ ਚੋਂ ਆਪਾਂ ਜਦੋਂ ਮੋਟਰਸਾਈਕਲ ਗੱਡੀਆਂ ਖੜਾ ਕੇ ਆਉਂਦੇ ਹਾਂ। ਇੱਥੇ ਵੀ ਉਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਨੇ, ਦੇਖ ਸਕਦੇ ਹੋ ਤੁਸੀਂ। ਇਹਦੀ ਸਾਈਡ ਵੀ ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਜਿਹੜੀ ਮਿਲ ਜੂ ਹਨਾ। ਕੁਛ ਇੱਥੇ ਆ ਭਾਂਡੇ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ, ਦੇਖ ਸਕਦੇ ਹੋ। ਤੇ ਨਾਲ ਲਹਿੰਗੇ ਬਾਹਰ ਡਿਸਪਲੇ ਕੀਤੇ ਹੋਏ ਨੇ। ਤੇ ਦੂਸਰੀ ਵਾਲੀ ਸਾਈਡ ਹੈਗੇ ਨੇ ਜਿਵੇਂ ਆਕਟੇਵ ਹੋ ਗਿਆ ਹਨਾ, ਉਹ ਸਾਰੇ ਸ਼ੋਰੂਮ ਨੇ, ਉਹ ਵੀ ਆਪਾਂ ਦਿਖਾਵਾਂਗੇ, ਉਹ ਵੀ ਮਾਰਕੀਟ ਦੇ ਵਿੱਚ ਨੇ। ਇੱਥੇ ਦੇਖ ਸਕਦੇ ਹੋ ਤੁਸੀਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਸੂਟਾਂ ਵਾਲੀਆਂ।
ਆ ਇੱਧਰ ਹੀ ਲੈ ਦਿੰਦੇ ਆ।
ਲਓ ਜੀ, ਆਹ ਸਾਈਡ ਤੋਂ ਆਪਾਂ ਆਏ ਸੀਗੇ, ਆਹ ਸਾਈਡ ਇਹ ਪਾਰਕਿੰਗ ਹੈ ਸਾਰੀ ਹਨਾ। ਇੱਥੋਂ ਆਪਾਂ ਐਂਟਰੀ ਕੀਤੀ ਸੀ, ਇੱਥੋਂ ਆਪਾਂ ਅੱਗੇ ਨੂੰ ਚੱਲਦੇ ਹਾਂ, ਅੱਗੇੋਂ ਤੁਹਾਨੂੰ ਸਾਰੀ ਮਾਰਕੀਟ ਇਹ ਦਿਖਾ ਕੇ ਆਉਂਦੇ ਹਾਂ। ਆਹ ਵਾਲੀ ਸਾਈਡ ਕੁਝ ਜਵੈਲਰੀ ਸ਼ਾਪਸ ਹੈਗੀਆਂ ਨੇ ਹਨਾ, ਦੇਖ ਸਕਦੇ ਹੋ ਤੁਸੀਂ। ਤੇ ਦੋਨੋਂ ਸਾਈਡ ਕੁਝ ਘਰਾਂ ਦੀ ਵਰਤੋਂ ਵਾਲਾ ਸਮਾਨ ਆ, ਕੱਪੜੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਮਿਲ ਜਾਣਗੀਆਂ ਇੱਥੇ। ਇਹ ਸਾਈਡ ਵੀ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ ਮਾਰਕੀਟ ਦੇ ਵਿੱਚ। ਲਓ ਜੀ, ਤੇ ਸਾਰੀ ਮਾਰਕੀਟ ਦੀਆਂ ਗਲੀਆਂ ਇੱਕ ਦੂਜੇ ਨਾਲ ਕਨੈਕਟ ਨੇ। ਇੱਕ ਇੱਕ ਪਾਸਿਓਂ ਐਂਟਰ ਹੋ ਕੇ ਤੁਸੀਂ ਦੂਸਰੀ ਪਾਸੇ ਐਨ ਆਰਾਮ ਨਾਲ ਜਿਹੜਾ ਨਿਕਲ ਸਕਦੇ ਹੋ। ਇੱਧਰ ਵੀ ਕੁਛ ਦੁਕਾਨਾਂ ਆ ਗਈਆਂ ਹਨਾ, ਜਿਹੜੀਆਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੇ ਜਿਵੇਂ ਆ ਰੰਗ ਦੇਣ ਵਾਲੀਆਂ ਦੁਕਾਨਾਂ ਹਨਾ।
ਆਪਾਂ ਜਿੱਧਰੋਂ ਐਂਟਰ ਹੋਏ ਸੀਗੇ, ਉਹ ਸਾਈਡ ਆਪਾਂ ਨਿਕਲੇ, ਪਾਰਕਿੰਗ ਦੇ ਵਿੱਚ ਆਪਾਂ ਨਿਕਲ ਆਏ। ਇੱਥੇ ਦੋਨੋਂ ਸਾਈਡ ਦੁਕਾਨਾਂ ਮਿਲ ਜਾਣਗੀਆਂ ਤੁਹਾਨੂੰ, ਹਨਾ। ਤੇ ਸਾਹਮਣੇ ਵਾਲੇ ਪਾਸੇ ਕੁਝ ਸ਼ੋਰੂਮ ਨੇ ਬਣੇ ਹੋਏ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਜਿਵੇਂ ਸਾਹਮਣੇ ਆਕਟੇਵ ਦਾ, ਹਨਾ, ਉਹ ਹੈਗਾ। ਇੱਥੇ ਵੀ ਕੁਝ ਕੁ ਦੁਕਾਨਾਂ ਨੇ, ਆਹ ਸਾਈਡ ਵੀ ਸਾਰੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਤੇ ਇੱਥੇ ਵੀ ਪਾਰਕਿੰਗ ਦੇ ਵਿੱਚ ਗੱਡੀਆਂ ਜਿਹੜੀਆਂ ਲੱਗ ਜਾਂਦੀਆਂ ਨੇ। ਆ ਬਾਈ ਹੋਣੀ ਜਿਵੇਂ ਲਾ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਧਰ ਸਾਰੇ ਰੈਡੀਮੇਡ ਕੱਪੜਿਆਂ ਵਾਲੇ ਸ਼ੋਰੂਮ ਤੁਹਾਨੂੰ ਮਿਲ ਜਾਣਗੇ ਆਹ ਵਾਲੀ ਸਾਈਡ। ਲਓ ਜੀ, ਦੂਸਰੀ ਜਿਹੜੀ ਮਾਰਕੀਟ ਆਪਾਂ ਦਿਖਾਈ ਹੈ, ਉਹਦੇ 'ਚ ਮਤਲਬ ਸੂਟ ਹੋ ਗਏ, ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਮਿਲਣਗੀਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਆਹ ਵਾਲੀ ਸਾਈਡ ਤੁਹਾਨੂੰ ਐਵੇਂ ਦੇ ਸਾਰੇ ਸ਼ੋਰੂਮ ਮਿਲ ਜਾਣਗੇ। ਆ ਜਿਵੇਂ ਆਕਟੇਵ ਦਾ ਆ ਗਿਆ ਸਾਹਮਣੇ ਜਾਂ ਹੋਰ ਵੀ, ਹਨਾ। ਲਓ ਜੀ, ਇੱਥੇ ਵੀ ਕੁਛ ਸਾਹਮਣੇ ਅਗਲੇ ਵਾਲੇ ਪਾਸੇ ਸੂਟ ਵੀ ਬਾਹਰ ਡਿਸਪਲੇ ਕੀਤੇ ਹੋਏ ਨੇ, ਸੂਟ ਲਾਏ ਹੋਏ ਨੇ, ਹਨਾ। ਜਿਵੇਂ ਇੱਥੇ ਮੌਂਟੀ ਕਾਰਲੋ ਦਾ ਆ ਗਿਆ ਸ਼ੋਰੂਮ, ਉਧਰ ਆਕਟੇਵ ਦਾ ਆ ਗਿਆ, ਐਵੇਂ ਸਾਰੇ ਸ਼ੋਰੂਮ ਨੇ ਇੱਥੇ। ਆਹ ਵਾਲੀ ਸਾਈਡ ਦੇਖ ਸਕਦੇ ਹੋ, ਕੌਬ ਆ ਗਿਆ ਜਿਵੇਂ, ਹਨਾ। ਲਓ ਜੀ, ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਇੱਥੋਂ ਮਿਲ ਜੂ। ਬ੍ਰਾਂਡ ਦੇ ਸ਼ੋਰੂਮ ਵੀ ਇਹ ਮਾਰਕੀਟ ਦੇ ਵਿੱਚ ਹੈਗੇ ਨੇ ਸ਼ਹਿਰ ਖੰਨੇ ਦੀ ਚ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿਹੜੇ ਸ਼ਹਿਰ ਤੋਂ ਤੁਸੀਂ ਸਾਡੀ ਜਿਹੜੀ ਵੀਡੀਓ ਦੇਖ ਰਹੇ ਹੋ, ਤੇ ਜੇ ਕੋਈ ਬਾਹਰਲੀ ਕੰਟਰੀ ਤੋਂ ਦੇਖ ਰਿਹਾ ਤਾਂ ਉਹ ਵੀ ਜ਼ਰੂਰ ਦੱਸਿਓ। ਨਾਮ ਲਿਖ ਦਿਓ ਆਪਦੇ ਸ਼ਹਿਰ ਦਾ ਵੀ ਆਹ ਸ਼ਹਿਰ ਤੁਸੀਂ ਦੇਖ ਰਹੇ ਆ, ਹਨਾ, ਵੀਡੀਓ। ਇੱਥੇ ਸਾਰੇ ਆ ਗਿਆ, ਜਿਵੇਂ ਡਿਊਕ ਦਾ ਆ ਗਿਆ, ਅੱਗੇ ਸਪੋਰਟ ਕਿੰਗ ਦਾ ਆ ਗਿਆ। ਉਧਰਲੀ ਸਾਈਡ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਹੈਗੀਆਂ ਨੇ। ਲਓ ਜੀ, ਇਹ ਸਾਰੀ ਖੰਨੇ ਦੀ ਮਾਰਕੀਟ ਆਪਾਂ ਤੁਹਾਨੂੰ ਦਿਖਾਈ ਹੈ। ਕਾਫੀ ਵੱਡੀ ਮਾਰਕੀਟ ਹੈ ਇਹ। ਆ ਕੁਛ ਮੈਟਾਂ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ, ਹਨਾ, ਮੈਟ ਪਏ ਨੇ ਬਾਹਰ, ਦੇਖ ਸਕਦੇ ਹੋ। ਤੇ ਇੱਧਰੋਂ ਫੇਰ ਆਪਾਂ ਪਾਰਕਿੰਗ ਦੇ ਵਿੱਚ ਆ ਗਏ। ਤੇ ਸਾਰੀ ਮਾਰਕੀਟ ਜਿਵੇਂ ਆਪਾਂ ਦੱਸੀ ਆ ਤੁਹਾਨੂੰ ਕਿ ਇੱਕ ਦੂਜੇ ਨਾਲ ਕਨੈਕਟ ਹੈ। ਲਓ ਜੀ, ਤਕਰੀਬਨ ਤਕਰੀਬਨ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਤੀ ਸ਼ਹਿਰ ਖੰਨੇ ਦੀ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਸ਼ਹਿਰ ਖੰਨੇ ਦੀ ਮਾਰਕੀਟ। ਸੋ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।